ਭਾਵੇਂ ਜਿਹੜਾ ਬੰਦਾ ਮਰਜ਼ੀ ਜਿੱਤ ਜਾਏ, 15 ਬੰਦੇ ਖੜੇ ਆ, ਇਹਨਾਂ ਦੇ ਵਿੱਚ ਸਿਰਫ ਇੱਕੋ ਹੀ ਬੰਦਾ ਨਜ਼ਰ ਆਉਣਾ, Neetu Shatrānwala. ਔਰ 15 ਬੰਦਿਆਂ ਦੀ ਵੋਟਾਂ ਤੁਸੀਂ ਪੁੱਛ ਕੇ ਦੇਖੋ ਕਿ ਕਿਹਨੂੰ ਕਿੰਨੀਆਂ ਪਈਆਂ, ਕਿਸੇ ਨੂੰ ਕੋਈ ਪਤਾ ਲੱਗਣਾ। ਮੈਨੂੰ ਜਿਹੜੀ ਵੋਟ ਪੈ ਰਹੀ, ਹੱਕ ਸੱਚ ਦੀ ਵੋਟ ਪੈ ਰਹੀ ਹੈ ਔਰ ਇਨਸਾਫ ਦੀ ਵੋਟ ਪੈ ਰਹੀ। ਨਾ ਮੈਂ ਕਿਸੇ ਨੂੰ ਦਾਰੂ ਵੰਡੀ, ਨਾ ਮੈਂ ਕਿਸੇ ਨੂੰ ਪੈਸਾ ਵੰਡਿਆ। ਔਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦਾ, ਇੱਕ ਆਈਪੀਐਲ ਅਫਸਰ, ਐਸਐਸਪੀ ਜਿਹੜੀ ਮੈਡਮ ਸਾਡੀ ਸਿਸਟਰ, ਸਾਡੀ ਭੈਣ ਹੈ, ਉਹ ਉਹਨਾਂ ਨੇ ਸਸਪੈਂਡ ਕਰਾਤੀ। ਅਕਾਲੀ ਦਲ ਨੇ ਇਹ ਕੰਪਲੇਂਟ ਦਿੱਤੀ ਤੇ ਬੀਜੇਪੀ ਨੇ ਐਕਸ਼ਨ ਲਿੱਤਾ। ਇਹ ਰਲੀ ਮੁਲੀ ਮਤਲਬ ਗੱਲਬਾਤ ਕਰਕੇ ਆਈਪੀਐਲ ਅਫਸਰ ਬਣਨਾ ਬੜੀ ਮੁਸ਼ਕਲ ਗੱਲ ਹੁੰਦੀ ਆ। ਤੇ ਸ਼ਿਕਾਇਤ ਹੁਣ ਐਸਪੀ ਥੋੜੀ ਜਾ ਕੇ ਥੱਪੜ ਮਾਰੂਗਾ ਜਾਂ ਐਸਪੀ ਥੋੜੀ ਵੋਟ ਪਵਾਊਗਾ। ਐਸਐਸਪੀ ਸਾਹਿਬ ਦਾ ਇੱਕ ਰੁਤਬਾ ਹੁੰਦਾ ਵਾ। ਇਹ ਜਿਹੜੀ ਇਹ ਕੰਪਲੇਂਟ ਕੀਤੀ ਗਈ ਆ, ਉਹ ਸਾਡੀ ਭੈਣ ਨੂੰ ਬਹਾਲ।
ਹੁਣ ਰਿਜ਼ਲਟ ਦੀ ਗੱਲ ਕਰੀਏ, ਕੀ ਲੱਗਦਾ ਹੈ ਅੱਗੇ ਨਤੀਜਾ ਕੀ ਹੋ ਸਕਦਾ ਹੈ?
ਦੇਖੋ ਜੀ, ਜਿਹੜਾ ਬੰਦਾ ਜਿੱਤੇਗਾ ਮੈਨੂੰ ਕੰਮ ਕਰਾ ਕੇ ਦਿਖਾ ਦਿਓ। ਮੈਂ ਤਾਂ ਛਾਤੀ ਠੋਕ ਕੇ ਕਹਿੰਦਾ। ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਸੰਵਿਧਾਨ ਹੈ, ਅੱਜ ਦੇਖੋ ਤੁਸੀਂ ਯੂਨੀਵਰਸਿਟੀ ਵਿੱਚ ਚੰਡੀਗੜ੍ਹ 'ਚ ਬੱਚੇ ਕੁੱਟੇ ਜਾ ਰਹੇ ਆ, ਉਹਨਾਂ ਤੇ ਕਿੰਨਾ ਹੱਤਿਆਚਾਰ ਹੋਇਆ।
ਕੰਮ ਨਹੀਂ ਹੋਣਗੇ।
ਮੋਦੀ ਸਾਹਿਬ ਕਿੱਥੇ ਆ? ਆ ਭਗਵੰਤ ਮਾਨ ਜੀ ਕਿੱਥੇ ਆ?
ਨੀਟੂ, ਤੁਹਾਨੂੰ ਉਮੀਦ ਹੈਗੀ ਹੈ ਆਪਣੀ ਜਿੱਤ ਦੀ?
ਆਮ ਆਦਮੀ।
ਤੁਹਾਨੂੰ ਉਮੀਦ ਹੈਗੀ ਹੈ?
ਦੇਖੋ ਜੀ, ਜੇ ਲੋਕੀ ਲੋਕਤੰਤਰ ਦੇ ਵਿੱਚ ਆ ਗਏ ਫਿਰ ਤਾਂ ਆਪਣੀ ਜਿੱਤ ਆ, ਤੇ ਜੇ ਨਹੀਂ ਤਾਂ ਫਿਰ ਮੈਂ ਕੁਝ ਨਹੀਂ ਕਹਿ ਸਕਦਾ। ਪਰ ਮੈਂ ਇੰਨੀ ਗੱਲ ਕਹੂੰਗਾ, ਮੈਂ ਪੰਜਾਬ ਵਾਸਤੇ ਲੜ ਰਿਹਾ, ਮੈਂ ਭਾਰਤ ਦੇਸ਼ ਵਾਸਤੇ ਲੜ ਰਿਹਾ।